ਕਲਗੀਧਰ ਮਹਾਰਾਜ ਦੇ ਚਰਨਾਂ 'ਚ ਇੱਕ ਗੁਰਸਿੱਖ ਹੈ ਭਾਈ ਪ੍ਰੇਮਦਾਸ। ਇਹਨੂੰ ਮਹਾਰਾਜ ਨੇ ਟ੍ਰੇਨਿੰਗ ਦਿੱਤੀ। ਜਦੋਂ ਸਤਿਗੁਰਾਂ ਨੂੰ ਲੱਗਿਆ ਕਿ ਇਹ ਪ੍ਰਚਾਰ ਕਰ ਸਕਦਾ, ਸਤਿਗੁਰਾਂ ਨੇ ਕਿਹਾ, ਆਪਣੇ ਇਲਾਕੇ ਝੰਗ 'ਚ ਜਾ ਕੇ ਪ੍ਰਚਾਰ ਕਰ। ਇਹ ਕਹਿੰਦਾ, ਮਹਾਰਾਜ, ਕਲਗੀਧਰ ਜੀ ਨੂੰ ਕਹਿੰਦਾ, ਸੱਚੇ ਪਾਤਸ਼ਾਹ, ਰੋਜ਼ ਪਹਿਲੋਂ ਤੁਹਾਡੇ ਦਰਸ਼ਨ ਕਰਦਾ, ਫੇਰ ਕੋਈ ਅੰਨ ਜਲ ਛਕਦਾ। ਉੱਥੇ ਜਾਵਾਂਗਾ ਤੇ ਕਿੱਦਾਂ ਤੁਹਾਡੇ ਦਰਸ਼ਨ ਨਹੀਂ ਹੋਣੇ, ਅੰਨ ਜਲ ਕਿੱਦਾਂ ਛਕਾਂਗਾ? ਸਤਿਗੁਰੂ ਕਹਿੰਦੇ, ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਕੇ, ਅਰਦਾਸ ਕਰਕੇ ਕਿਸੇ ਗੁਰਸਿੱਖ ਦੇ ਦਰਸ਼ਨ ਕਰ ਲਿਆ ਕਰੀਂ ਤੇ ਸਾਡੇ ਦਰਸ਼ਨ ਹੋ ਜਾਇਆ ਕਰਨਗੇ। ਕਹਿੰਦਾ, ਮਹਾਰਾਜ, ਜਿੱਥੇ ਭੇਜਣ ਲੱਗੇ ਉੱਥੇ ਗੁਰਸਿੱਖ ਕਿੱਥੋਂ ਮਿਲਣਗੇ? ਆ ਸੁਣਿਓ ਅਗਲਾ ਬਚਨ ਕਲਗੀਧਰ ਜੀ ਨੇ ਕੀ ਕੀਤਾ। ਸਾਰੇ ਸੁਣਿਓ, ਜਿਹੜੇ ਨਹੀਂ ਇੱਥੇ ਸੁਣ ਸਕਦੇ ਮੀਡੀਆ ਰਾਹੀਂ ਸੁਣ ਰਹੇ ਨੇ, ਜਿਹੜੇ ਮੀਡੀਆ ਰਾਹੀਂ ਵੀ ਨਹੀਂ ਸੁਣ ਸਕਦੇ, ਤੁਹਾਡੇ ਚਰਨਾਂ 'ਚ, ਇਕੱਲੇ ਇਕੱਲੇ ਦੇ ਚਰਨਾਂ 'ਚ ਸੀਸ ਨਿਵਾ ਕੇ ਬੇਨਤੀ ਹੈ ਭਈ ਇਹ ਜਿਹੜਾ ਸੁਨੇਹਾ ਘਰ ਘਰ ਦਿਓ ਜੇ। ਕਲਗੀਧਰ ਜੀ ਨੂੰ ਕਹਿੰਦਾ, ਸੱਚੇ ਪਾਤਸ਼ਾਹ ਜੀ, ਜਿੱਥੇ ਭੇਜਣ ਲੱਗੇ ਹੋ ਉੱਥੇ ਗੁਰਸਿੱਖ ਕਿੱਥੇ ਮਿਲਣਗੇ? ਕਲਗੀਧਰ ਜੀ ਕਹਿੰਦੇ, ਪ੍ਰੇਮਦਾਸ, ਅੰਮ੍ਰਿਤ ਵੇਲੇ ਉੱਠ ਕੇ, ਇਹ ਅੰਮ੍ਰਿਤ ਵੇਲਾ ਸਾਡੀ ਜ਼ਿੰਦਗੀ ਹੈ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਨ ਕਰਕੇ, ਨਿਤਨੇਮ ਕਰਕੇ, ਅਰਦਾਸ ਕਰਕੇ, ਤੇ ਮਹਾਰਾਜ ਕਹਿੰਦੇ, ਤੇਰਾ ਦਾੜ੍ਹਾ ਬੜਾ ਸੋਹਣਾ ਹੈ, ਤੇਰਾ ਦਾੜ੍ਹਾ ਬੜਾ ਸੋਹਣਾ ਹੈ। ਆਪਣੇ ਸੱਜੇ ਹੱਥ ਨਾਲ ਦਾੜ੍ਹਾ ਅੱਗੇ ਕਰਕੇ ਬੋਲਿਆ ਕਰੀਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਸ ਦਾੜ੍ਹੇ ਵਿੱਚੋਂ ਕਲਗੀਧਰ ਜੀ ਕਹਿੰਦੇ ਸਾਡੇ ਦਰਸ਼ਨ ਹੋਇਆ ਕਰਨਗੇ।